ਮੈਂ ਕਹਿੰਦਾ ਜੀ ਦੇਖੋ, ਮੈਂ ਕਹਿੰਦਾ ਦੇਖੋ, ਪ੍ਰਸ਼ਾਸਨ ਨਾਂ ਦੀ ਗੱਲ ਜਿਹੜੀ ਆ, ਉਹ ਗੱਲ ਕਿਤੇ ਨਜ਼ਰ ਨਹੀਂ ਆ ਰਹੀ। ਲਗਭਗ 24 ਘੰਟੇ ਦਾ ਵਕਫਾ ਜਿਹੜਾ ਉਹ ਹੋ ਚੱਲਾ ਔਰ 12 ਘੰਟੇ ਦਾ ਵਕਫਾ ਜਿਹੜਾ ਧਰਨਾ ਸ਼ੁਰੂ ਹੋਏ ਨੂੰ ਹੋ ਚੁੱਕਾ। ਔਰ ਅਜੇ ਤੱਕ ਪ੍ਰਸ਼ਾਸਨ ਨੇ ਜਿਹੜਾ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਔਰ ਦੇਸ਼ ਆਜ਼ਾਦ ਹੋਇਆਂ ਲਗਭਗ 77 ਸਾਲ ਦਾ ਵਕਫਾ ਹੋ ਗਿਆ। ਔਰ ਤੁਸੀਂ ਦੇਖੋ ਵੀ ਕਿੱਡੀ ਮਾੜੀ ਗੱਲ ਆ ਵੀ ਇਸ ਦੇਸ਼ ਦੇ ਲੋਕਾਂ ਨੂੰ ਹਜੇ ਵੀ ਆਪਣੇ ਹੱਕ ਲੈਣ ਦੇ ਲਈ, ਆਪਣੇ ਹੱਕਾਂ ਦੇ ਲਈ ਜਿਹੜਾ ਉਹ 24-24 ਘੰਟੇ ਜਿਹੜਾ ਆ ਉਹ ਧਰਨਾ ਦੇਣਾ ਪੈ ਰਿਹਾ। ਔਰ ਜ਼ੁਲਮ ਨੂੰ ਔਰ ਜ਼ਾਲਮ ਨੂੰ ਉਹਨੂੰ ਖਤਮ ਕਰਨ ਦੇ ਲਈ ਸੀਪੀ ਦਫ਼ਤਰ ਦੇ ਬਾਹਰ ਜਲੰਧਰ ਦੇ ਵਿੱਚ ਜਿਹੜਾ ਧਰਨੇ ਦੇ ਉੱਤੇ ਜਿਹੜੇ ਆ ਉਹ ਸਾਥੀ ਲਗਾਤਾਰ ਜਿਹੜੇ ਬੈਠੇ ਆ, ਪਰ ਅਜੇ ਤੱਕ ਕੋਈ ਵੀ ਜਿਹੜਾ ਮੁਲਜ਼ਮ ਆ ਉਹਦੇ ਤੇ ਕੋਈ ਵੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ।
ਕਾਰਨ ਕੀ ਹੈ? ਕੋਈ ਪ੍ਰੈਸ਼ਰ ਹੀ ਆ ਪ੍ਰਸ਼ਾਸਨ ਤੇ ਜਾਂ ਸਰਕਾਰਾਂ ਦਾ, ਮੌਕੇ ਦੀਆਂ ਸਰਕਾਰਾਂ ਦਾ ਕੀ, ਜਾਂ ਕੋਈ ਦਬਾਅ ਆ ਜਿਹੜੀ ਕਾਰਵਾਈ ਨਹੀਂ ਹੋ ਰਹੀ?
ਤੁਸੀਂ ਦੇਖੋ, ਇਹ ਤਾਂ ਸਾਫ਼ ਹੀ ਨਜ਼ਰ ਆਉਂਦੀ ਗੱਲ। ਪਿਛਲੇ 2-3 ਸਾਲ ਤੋਂ ਜਿਹੜਾ ਇਹ ਜਿਹੜੇ ਮੁਲਜ਼ਮ ਆ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਨੈਸ਼ਨਲ ਲੀਡਰ ਆ, ਉਹਨਾਂ ਨੂੰ ਗਲਤ ਸ਼ਬਦਾਵਲੀ ਕੋਈ ਨਾ ਕੋਈ ਕਮੈਂਟ ਕਰਦੇ ਰਹਿੰਦੇ ਆ, ਸਟੇਟ ਦੀ ਲੀਡਰਸ਼ਿਪ ਦੇ ਖਿਲਾਫ ਕਰਦੇ ਰਹਿੰਦੇ ਆ।
ਚੱਲਦਾ ਪਿਆ ਇਹ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਬਰਖਲਾਫ ਜਿਹੜੇ
ਇਹ ਪਿਛਲੇ 2.5-3 ਸਾਲ ਤੋਂ ਜਿਹੜਾ ਇਹ ਚੱਲ ਰਿਹਾ ਅਪਸ਼ਬਦ ਬੋਲਣ ਦੇ, ਔਰ ਬਾਰ-ਬਾਰ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਕਰ ਰਹੇ ਹਾਂ।
ਮਤਲਬ ਨਾਲ ਦੀ ਨਾਲ ਨੋਟਿਸ ਵਿੱਚ ਲਿਆਉਂਦੇ?
ਨਾਲ ਦੀ ਨਾਲ, ਨਾਲ ਨਾਲ ਦੀ ਨੋਟਿਸ ਲਿਆ ਰਹੇ ਆ। ਔਰ ਜਿਹੜਾ ਮੁਲਜ਼ਮ ਆ, ਉਹਨਾਂ ਦੇ 750 ਜਿਹੜੀ ਆ ਉਹ ਧਾਰਾ ਵੀ ਲੱਗੀ ਹੋਈ ਆ, ਕੇਸ ਵੀ ਚੱਲ ਰਿਹਾ, ਠੀਕ ਆ ਜੀ। ਪਰ ਉਹਦੇ ਬਾਵਜੂਦ ਵੀ ਜਿਹੜੇ ਮੁਲਜ਼ਮ ਆ ਉਹ ਲਗਾਤਾਰ ਹਟ ਨਹੀਂ ਰਹੇ, ਆਪਣੀ ਕਾਰਵਾਈ ਕਰ ਰਹੇ ਆ। ਸੀਪੀ ਦਫ਼ਤਰ ਪੇਸ਼ ਹੋ ਕੇ ਉਹਨਾਂ ਦੇ ਵੀ ਨੋਟਿਸ 'ਚ ਲਿਆਇਆ ਜਾ ਰਿਹਾ ਔਰ ਖਾਸ ਕਰਕੇ ਦਿਹਾਤੀ ਜਿਹੜੇ ਐਸਐਸਪੀ ਆ, ਉਹਨਾਂ ਨੂੰ ਵੀ ਨੋਟਿਸ ਦੇ ਵਿੱਚ ਜਿਹੜੀ ਇਹ ਗੱਲ ਲਿਆ ਰਹੀ ਆ। ਔਰ ਮੈਂ ਕਹਿੰਦਾ ਕੱਲ੍ਹ ਤਾਂ ਹੱਦ ਹੀ ਹੋ ਗਈ, ਕੱਲ੍ਹ ਤਾਂ ਹੱਦ ਹੀ ਹੋ ਗਈ, ਸੋਚਣ ਤੋਂ ਬਾਹਰ ਗੱਲ ਕਰ ਦਿੱਤੀ ਵੀ ਜਿਹੜਾ ਮੁਲਜ਼ਮ ਆ, ਜਿਹੜਾ 750 ਦਾ ਦੋਸ਼ੀ ਆ, ਉਹ ਸਾਡਾ ਸਾਥੀ ਜਿਹੜਾ ਆ ਰਵੀ ਵਿਰਦੀ, ਉਹਦੇ ਮਗਰ ਜਿਹੜਾ ਆ ਉਹ ਜਿਹੜਾ ਦਾਤ ਲੈ ਕੇ ਦੌੜਾ, ਜਿਹੜਾ ਮੀਟ ਵਾਲਾ ਦਾਤ ਜਿਹੜਾ ਉਹਦੀ ਦੁਕਾਨ ਤੋਂ ਚੱਕ ਕੇ ਦੌੜਾ ਆ। ਔਰ ਮੈਂ ਸਮਝਦਾ ਵੀ ਇਹਦੀ ਹੱਥ ਭਾਗ ਚੰਗੇ ਆ, ਇਹਦੇ ਕਰਮ ਚੰਗੇ ਆ ਬਈ ਮਕਸੂਦਾ ਥਾਣਾ ਲਾਗੇ ਸੀ, ਦੌੜ ਕੇ ਉਹਦੇ 'ਚ ਬਚਿਆ ਔਰ ਪੁਲਿਸ ਦੀ ਮੌਜੂਦਗੀ 'ਚ ਉਹਦੇ 'ਚ ਮਾਰਨ ਲੱਗਾ ਉਹਦੇ, ਔਰ ਪੁਲਿਸ ਨੇ ਆ ਫੜਿਆ।
ਜਿਹਨੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ, ਹਮਲਾ ਕਰਨ ਦੀ, ਉਹਦਾ ਨਾਮ ਕੀ ਆ?
ਉਹਦਾ ਨਾਮ ਰਜਿੰਦਰ ਰਾਣਾ।
ਜੀ, ਕਿੱਥੇ ਦੇ ਰਹਿਣ ਵਾਲੇ ਨੇ ਉਹ?
ਉਹ ਹੀਰਾਪੁਰ ਦਾ ਰਹਿਣ ਵਾਲਾ।
ਜੀ, ਇਹ ਮਤਲਬ ਹੁਣ ਤੋਂ ਹੀ ਤੁਹਾਡੀ ਨਿਗਾਹ 'ਚ ਆ ਜਾਂ ਪਹਿਲਾਂ ਤੋਂ ਹੀ ਇਹ ਜਿਹੜਾ ਬੰਦਾ ਸ਼ੁਰੂ ਤੋਂ ਹੀ?
ਇਹ ਸ਼ੁਰੂ ਤੋਂ ਹੀ, ਇਹ ਲਗਭਗ ਪਿਛਲੇ ਇੱਕ ਦਹਾਕੇ ਤੋਂ ਜਿਹੜਾ ਇਹ ਪਾਰਟੀ ਦੇ ਖਿਲਾਫ ਗਤੀਵਿਧੀਆਂ 'ਚ ਸੰਮਲਿਤ ਹੈਗਾ।
ਔਰ ਚਲੋ ਖੈਰ, ਉਹ ਲੋਕਤੰਤਰ ਆ, ਕੋਈ ਉਹ ਏਡੀ ਗੱਲ ਨਹੀਂ ਹੈ, ਪਰ ਜਿਹੜਾ ਇਹ ਕੰਮ ਕਰਨਾ ਸ਼ੁਰੂ ਕਰਦਾ, ਪਾਰਟੀ ਦੇ ਲੀਡਰਸ਼ਿਪ ਦੇ ਖਿਲਾਫ ਬੋਲਣਾ।
ਨਹੀਂ, ਵਿਰੋਧ ਕਰਨਾ ਚਲੋ ਠੀਕ ਹੈ, ਲੋਕਤੰਤਰ, ਲੇਕਿਨ ਜਿਹੜੀ ਭੱਦੀ ਅਪਸ਼ਬਦਾਵਲੀ ਬੋਲੀ।
ਦੇਖੋ, ਜਿਹੜੇ ਇੱਕ ਦੁਸ਼ਮਣੀ ਦੇ ਹਿਸਾਬ ਨਾਲ ਔਰ ਸਾਡੇ ਸਾਥੀਆਂ ਦੇ ਜਿਹੜਾ ਜਾਨਲੇਵਾ ਹਮਲਾ ਕਰਨਾ, ਸਰਕਾਰ ਨੂੰ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਆਗਾਹ ਕਰ ਚੁੱਕੇ ਹਾਂ, ਪਰ ਮੈਂ ਸਮਝਦਾ ਵੀ ਸਰਕਾਰ ਉਹਦੀ ਮਦਦ ਕਰ ਰਹੀ ਆ, ਸਰਕਾਰ ਉਹਦੀ ਪਿੱਠ ਤੇ ਖੜੀ ਆ। ਔਰ ਮੈਂ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦਾ, ਕੀ ਤੁਸੀਂ ਇਹ ਚਾਹੁੰਦੇ ਆ, ਤੁਸੀਂ ਇਹ ਦੇਖਣਾ ਚਾਹੁੰਦੇ ਆ ਵੀ ਜਦ ਤੱਕ ਕਿਸੇ ਸਾਥੀ ਦਾ ਮਰਡਰ ਨਹੀਂ ਹੋ ਜਾਂਦਾ, ਜਦ ਤੱਕ ਕੋਈ ਸਾਥੀ ਮਰ ਨਹੀਂ ਜਾਂਦਾ, ਉਦੋਂ ਤੱਕ ਤੁਸੀਂ ਮੂਕ ਦਰਸ਼ਕ ਬਣੇ ਰਹੋਗੇ, ਤੁਸੀਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੋਗੇ? ਤਾਂ ਅਸੀਂ ਅੱਜ ਜਿਹੜਾ ਇਹ ਫੈਸਲਾ ਲਿਆ ਵੀ ਅਸੀਂ ਉਦੋਂ ਤੱਕ ਜਿਹੜਾ ਨਹੀਂ ਹਟਾਂਗੇ ਜਦ ਤੱਕ ਉਹਦੇ ਤੇ FIR ਕਰਕੇ ਉਹਨੂੰ ਜੇਲ੍ਹ ਦੇ ਵਿੱਚ ਨਹੀਂ ਸੁੱਟਿਆ ਜਾਂਦਾ, ਕਿਉਂਕਿ ਇਹ ਲੋਕਾਂ ਦਾ ਔਰ ਸੁਸਾਇਟੀ ਦਾ ਇਹ ਧਰਨਾ ਆ। ਸੁਸਾਇਟੀ ਦੇ ਉੱਤੇ ਅਸੀਂ ਅਤਿਆਚਾਰ ਜ਼ੁਲਮ ਜਿਹੜਾ ਉਹ ਨਹੀਂ ਹੋਣ ਦੇਂਗੇ। ਗੱਲ ਵੋਟਾਂ ਦੀ ਨਹੀਂ ਆ, ਸੁਸਾਇਟੀ ਨੂੰ ਤਾਕਤਵਰ ਦੀ ਲੋੜ ਆ। ਤਾਂ ਮੈਂ ਸੁਸਾਇਟੀ ਨੂੰ ਬੇਨਤੀ ਕਰੂੰਗਾ ਵੀ ਇਹ ਜਿਹੜੇ ਛੋਟੇ ਛੋਟੇ ਮਸਲੇ ਆ, ਇਹਨਾਂ ਦੇ ਖਿਲਾਫ ਤੁਹਾਨੂੰ ਤਾਕਤਵਰ ਹੋਣਾ ਪੈਣਾ, ਇਹਦੇ ਲਈ ਤੁਹਾਨੂੰ ਲੜਨੀ ਪੈਣੀ ਆ। ਔਰ ਪ੍ਰਸ਼ਾਸਨ ਜਿਹੜਾ ਆ, ਉਹ ਹਮੇਸ਼ਾ ਜਿਹੜਾ ਬਹੁਜਨ ਸਮਾਜ ਦੇ ਜਿਹੜਾ ਉਹ ਖਿਲਾਫ ਆ, ਔਰ ਇਹਨਾਂ ਨੂੰ ਉੱਪਰ ਤੋਂ ਇਸ਼ਾਰਾ ਆ ਵੀ ਇਹਨਾਂ ਲੋਕਾਂ ਨੂੰ ਜਿਹੜਾ ਇਦਾਂ ਹੀ ਜਿਹੜਾ ਦਬਾ ਕੇ ਰੱਖਣਾ। ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਸਾਡੇ ਲੋਕਾਂ ਨੂੰ ਹਜੇ ਵੀ ਜਿਹੜਾ ਧਰਨੇ ਮੁਜ਼ਾਹਰਿਆਂ ਤੱਕ ਰੱਖਿਆ ਜਾ ਰਿਹਾ। ਰੋਟੀ ਰੋਜੀ, ਰੁਜ਼ਗਾਰ, ਪੜ੍ਹਾਈ, ਸਿਹਤ ਸੇਵਾਵਾਂ, ਉਧਰ ਨੂੰ ਗਰੀਬ ਲੋਕਾਂ ਦਾ ਕੋਈ ਧਿਆਨ ਨਹੀਂ। ਗਰੀਬ ਲੋਕਾਂ ਦਾ ਸਿਰਫ ਤਾਂ ਸਿਰਫ ਇਹਨਾਂ ਨੂੰ ਕੁੱਟਣਾ, ਮਾਰਨਾ, ਇਹਨਾਂ ਦੀਆਂ ਬਸਤੀਆਂ ਦੇ ਅੰਦਰ ਦੜਾ ਸੱਟਾ, ਨਸ਼ਾ ਔਰ ਗੁੰਡਾਗਰਦੀ, ਉਹਦਾ ਫੈਲਾਅ ਕਰਨਾ, ਇਹ ਸਰਕਾਰ ਦਾ ਜਿਹੜਾ ਮੈਂ ਸਮਝਦਾ ਮੁੱਖ ਏਜੰਡਾ ਆ। ਤਾਂ ਇਸ ਮੁੱਖ ਏਜੰਡੇ ਨੂੰ ਜੇਕਰ ਖਤਮ ਕਰਨਾ ਤਾਂ ਮੈਂ ਬਹੁਜਨ ਸਮਾਜ ਦੇ SC, ST, OBC ਘੱਟ ਗਿਣਤੀ ਦੇ ਲੋਕਾਂ ਨੂੰ ਅਪੀਲ ਕਰਦਾ ਬਈ ਆਓ ਇਕੱਠੇ ਹੋਈਏ। ਜੇ ਆਪਾਂ ਇਕੱਠੇ ਨਾ ਹੋਏ ਨਾ, ਤੇ ਆਪਾਂ ਵਾਰੀ-ਵਾਰੀ ਜਿਹੜੀ ਇਦਾਂ ਹੀ ਜਿਹੜੀ ਕੁੱਟ ਜਿਹੜੀ ਆ ਉਹ ਖਾਂਦੇ ਰਹਿਣਾ, ਤੇ ਆਪਾਂ ਨੂੰ ਇੱਕ ਮੁੱਠ ਜਿਹੜਾ ਉਹ ਹੋਣਾ ਪੈਣਾ ਆ। ਜਦੋਂ ਆਪਾਂ ਇੱਕ ਮੁੱਠ ਹੋ ਗਏ, ਇੱਕ ਘਸੁੰਨ ਬਣ ਗਿਆ, ਤਾਂ ਤਾਕਤਵਰ ਬਣ ਜਾਓਗੇ, ਦੁਸ਼ਮਣ ਤੇ ਮਾਰਾਂਗੇ। ਨਹੀਂ ਤਾਂ ਜੇਕਰ ਇਕੱਲੇ ਇਕੱਲੇ ਰਹੇ ਤਾਂ ਵਨ ਬਾਈ ਵਨ ਜਿਹੜਾ ਆਪਾਂ ਕੁੱਟ ਜਿਹੜੀ ਆ ਉਹ ਖਾਂਦੇ ਰਵਾਂਗੇ। ਤਾਂ ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ ਬਈ ਜਲਦ ਤੋਂ ਜਲਦ ਉਹਦੇ ਤੇ ਢੁਕਵੀਂ ਕਾਰਵਾਈ ਕਰਕੇ, FIR lodge ਕਰਕੇ, ਜਿਹੜੀ ਧਾਰਾ ਉੱਤੇ ਬਣਦੀ ਆ, ਧਾਰਾ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਜਿਹੜਾ ਸੁੱਟਿਆ ਜਾਵੇ। ਔਰ ਦੂਜੀ ਨਿਆਂ ਵਿਵਸਥਾ ਜਿਹੜੀ ਆ, ਕਾਨੂੰਨ ਵਿਵਸਥਾ ਜਿਹੜੀ ਆ, ਉਹਨੂੰ ਸਹੀ ਕੀਤਾ ਜਾਵੇ। ਕਿਸੇ ਨਾ ਕਿਸੇ ਤਰ੍ਹਾਂ ਦਾ ਕਿਸੇ ਤੇ ਵੀ ਭੇਦਭਾਵ ਨਾ ਕੀਤਾ ਜਾਵੇ। ਜੇਕਰ ਤੁਸੀਂ ਨਾ ਹਟੇ ਤਾਂ ਅਸੀਂ ਇਸ ਅੰਦੋਲਨ ਨੂੰ ਜਨ ਅੰਦੋਲਨ ਬਣਾਵਾਂਗੇ ਔਰ ਜਨ ਅੰਦੋਲਨ ਨੂੰ ਜਿਹੜਾ ਪੂਰੇ ਪੰਜਾਬ ਦੇ ਅੰਦਰ ਜੇਲ੍ਹ ਭਰੋ ਅੰਦੋਲਨ ਬਣਾਵਾਂਗੇ। ਜਿੱਦਾਂ 1964 ਦੇ ਅੰਦਰ RPI ਨੇ 5 ਲੱਖ ਬੰਦਾ ਪੰਜਾਬ ਦੇ ਅੰਦਰ ਜੇਲ੍ਹਾਂ 'ਚ ਭੇਜਿਆ ਸੀ, ਅਸੀਂ ਵਨ ਬਾਈ ਵਨ ਹਰ ਡਿਸਟ੍ਰਿਕਟ ਦੇ ਅੰਦਰ ਜਿਹੜਾ ਇੱਕ ਕਿਰਿਆ ਵੀ ਜਿਹੜੀ ਸ਼ੁਰੂ ਕਰ ਦਿਆਂਗੇ, ਜੇਕਰ ਇਹ ਪ੍ਰਸ਼ਾਸਨ ਨਾ ਹਟਿਆ ਜਾਂ ਇਹ ਸਰਕਾਰਾਂ ਜਿਹੜੀਆਂ ਸਾਡੇ ਤੇ ਜ਼ੁਲਮ ਜ਼ਿਆਦਤੀ ਕਰਨੋਂ ਨਾ ਹਟੀਆਂ, ਤੇ ਇਹ ਵੀ ਕੰਮ ਜਿਹੜਾ ਉਹ ਜਲਦੀ ਜਿਹੜਾ ਆ ਹਾਈ ਕਮਾਂਡ ਦੇ ਨਾਲ ਇਹ ਤੈਅ ਕਰਕੇ, ਗੱਲ ਕਰਕੇ ਕੀਤਾ ਜਾਊਗਾ। ਤਾਂ ਮੈਂ ਜਿੰਨੇ ਸਾਥੀ ਇੱਥੇ ਸਵੇਰ ਤੋਂ ਬੈਠੇ ਆ, ਉਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ।
ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਟਾਈਮ ਜਲੰਧਰ 'ਚ ਬੈਠੇ ਨੇ। ਕੀ ਲੱਗਦਾ ਨਹੀਂ ਉਹਨਾਂ ਨੂੰ, ਕੋਈ ਨਜ਼ਰ ਨਹੀਂ ਆ ਰਿਹਾ ਕਿ ਇਸ ਟਾਈਮ ਜਿਹੜਾ ਰਾਤ ਦੇ ਸਮੇਂ ਜਿਹੜੇ ਲੋਕ ਨੇ, ਜਿਹੜੇ ਮਤਲਬ ਪਰੇਸ਼ਾਨ ਹੋ ਕੇ ਜਿਹੜੇ ਧਰਨੇ ਲਗਾ ਰਹੇ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਕੋਈ ਨਜ਼ਰ ਨਹੀਂ ਆ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਜਲੰਧਰ ਦੇ ਵਿੱਚ?
ਤੁਸੀਂ ਦੇਖਿਆ ਹੋਣਾ ਬਈ ਕੱਲ VOTING ਸੀ ਔਰ ਪਰਸੋਂ ਰਾਤ ਜਿਹੜਾ ਇੱਕ ਹਨੇਰੀ ਤੂਫਾਨ ਦੀ ਰਾਤ ਸੀ ਔਰ ਵੈਸਟ ਕੰਸਟੀਚੁਐਂਸੀ ਦੇ ਅੰਦਰ ਨਸ਼ਾ ਐਡੇ ਵੱਡੇ ਲੈਵਲ ਤੇ ਸਰਕਾਰ ਨੇ ਸਿੱਟਿਆ, ਉਨੇ ਲੋਕ ਨਹੀਂ ਜਿੰਨੀਆਂ ਬੋਤਲਾਂ ਉੱਥੇ ਸ਼ਰਾਬ ਦੀਆਂ ਸਿੱਟ ਦਿੱਤੀਆਂ ਗਈਆਂ, ਉਨੇ ਲੋਕ ਨਹੀਂ ਜਿੰਨੀਆਂ ਨੋਟਾਂ ਦੀਆਂ ਪੰਡਾਂ ਉੱਥੇ ਸਿੱਟ ਦਿੱਤੀਆਂ ਗਈਆਂ। ਸਿਰਫ ਸਰਕਾਰ ਦਾ ਧਿਆਨ ਸਿਰਫ ਸਿਰਫ ਇੱਕੋ ਹੀ ਇੱਕ ਆ ਵੀ ਵੋਟਰ ਨੂੰ ਖਰੀਦ ਕੇ ਮੁੜ ਕੇ ਉਹਦੇ ਨਾਲ ਧੱਕਾ ਕਰਨਾ, ਜ਼ੁਲਮ ਕਰਨਾ, ਜ਼ਿਆਦਤੀ ਕਰਨੀ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਭਾਈ ਵੀ ਤੁਹਾਨੂੰ ਖਰੀਦਣ ਵਾਲਾ ਤਾਂ ਤਿਆਰ ਬੈਠਾ, ਪਰ ਉਹਦੀ ਪਰਵਾਹ ਨਹੀਂ ਸਾਨੂੰ, ਪਰ ਤੁਸੀਂ ਵਿਕਣ ਵਾਲੇ ਨਾ ਬਣੋ। ਜਿਹੜੀ ਸਾਹਿਬ ਕਾਂਸ਼ੀ ਰਾਮ ਨੇ ਗੱਲ ਕਹੀ ਸੀ, ਜੇਕਰ ਤੁਸੀਂ ਤਗੜੇ ਆ ਤਾਂ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਜਿਹੜੀ ਆ ਉਹ ਖਰੀਦ ਨਹੀਂ ਸਕਦੀ। ਔਰ ਖਾਸ ਕਰਕੇ ਮੁੱਖ ਮੰਤਰੀ ਜਿਹੜਾ ਉਹ ਜ਼ਿਲ੍ਹੇ ਦੇ ਵਿੱਚ ਬੈਠੇ ਆ, ਤੇ ਮੈਂ ਕਹਿੰਦਾ ਵੀ ਉਹਨਾਂ ਨੂੰ ਵੀ ਜਿਹੜੀਆਂ ਅੱਖਾਂ ਮੀਟੀਆਂ ਉਹ ਖੋਲ ਲੈਣੀਆਂ ਚਾਹੀਦੀਆਂ।